ਕੀ ਗੱਲ ਹੋਈ ਸੀ?
ਮੇਰਾ ਤਾਂ ਨਾਂ ਵੀ ਨਹੀਂ ਹੈਗਾ ਇਹਦੇ ਵਿੱਚ ਜੀ। ਮੇਰੇ ਤੋਂ ਊਂ ਡਰਾ ਕੇ ਪੈਸੇ ਮੰਗਦਾ ਸੀ ਜੀ। ਆਹ ਪਹਿਲਾਂ ਕਹਿੰਦਾ, ਕੱਲ੍ਹ ਕਹਿੰਦਾ 20,000 ਲਊਂਗਾ, ਅੱਜ ਕਹਿੰਦਾ ਮੇਰੇ ਜੀਜੇ ਨੂੰ ਕਹਿੰਦਾ ਚੱਲ 10 ਚ ਨਿਬੇੜ ਦਿੰਦਾ।
ਫਿਰ ਕੀ ਹੋਇਆ?
ਫਿਰ ਜਦੋਂ ਮੇਰੇ ਭਣੋਈਏ ਨੇ 10,000 ਦੇ ਤਾ, ਉਦੋਂ ਫੜ ਲਿਆ ਜੀ ਆਹ।
ਕਿਵੇਂ ਹੁਣ ਤੁਸੀਂ ਖੁਸ਼ ਹੋ ਜਿਹੜੇ ਕਾਰਵਾਈ ਜਿਹੜੀ ਕੀਤੀ ਵਿਜੀਲੈਂਸ?
ਹਾਂ, ਖੁਸ਼ ਹਾਂ ਜੀ, ਖੁਸ਼ ਹਾਂ।
ਕਿੰਨੇ ਚਿਰ ਤੋਂ ਤੰਗ ਕਰ ਰਹੇ ਸੀ?
ਸਾਨੂੰ ਅੱਜ 7-8 ਦਿਨ ਹੋ ਗਏ ਜੀ। ਹਾਂ।
ਪੈਸੇ ਮੰਗੇ ਜਾਂਦੇ ਸੀ?
ਹਾਂ ਜੀ, ਹਾਂ।
ਤੁਸੀਂ ਕਿਸੇ ਅਧਿਕਾਰੀ ਕੋਲ ਨਹੀਂ ਗਏ?
ਹੈ?
ਕਿਸੇ ਹੋਰ ਅਫਸਰ ਨੂੰ ਕਿਹਾ ਸੀ?
ਨਹੀਂ, ਉਰੇ ਹੀ ਆਏ ਆ ਜੀ। ਪਹਿਲਾਂ ਸਾਡੀ ਸੁਣਾਈ ਹੋਈ ਨਹੀਂ ਆ ਤਾਂ ਕਹਿੰਦਾ ਧੰਦਾ ਵੀ ਐਂ ਕਰੂਗੀ ਉਹ ਜਨਾਨੀ। ਸਾਡੀ ਸੁਣਾਈ ਨਹੀਂ ਕਰੀ ਇਹਨੇ ਜੀ।
ਇਹ ਜੀ ਸਾਡੇ ਨਾ ਦੇਹ ਵਪਾਰ ਦਾ ਧੰਦਾ ਕਰਦੀ ਸੀ ਜਨਾਨੀ ਤੇ ਸਾਡੀ ਐਪਲੀਕੇਸ਼ਨ ਦਿੱਤੀ ਹੋਈ ਸੀ ਇਹਨਾਂ ਕੋਲੇ ਵੀ ਜੀ ਸਾਡੀਆਂ ਕੁੜੀਆਂ ਕੱਤਿਆਂ ਤੇ ਸਾਡੀਆਂ ਨੂੰਹਾਂ ਤੇ ਅਸਰ ਪੈਂਦਾ, ਅਸੀਂ ਗੇਟ ਨਹੀਂ ਖੋਲ੍ਹ ਸਕਦੇ, ਆਪਦੀਆਂ ਬੇਟੀਆਂ ਨੂੰ ਪੜ੍ਹਨ ਲਿਖਣ ਨਹੀਂ ਤੋਰ ਸਕਦੇ, ਸਾਡੀਆਂ ਕੁੜੀਆਂ ਦੇ ਮਗਰ ਬੰਦੇ ਆਉਂਦੇ ਨੇ। ਉਹ ਜਨਾਨੀ ਨੂੰ ਅਸੀਂ ਸਮਝਾਇਆ ਵੀ ਵੀਰੇ, ਤੂੰ ਦੇਹ ਵਪਾਰ ਦਾ ਧੰਦਾ ਛੱਡ ਦੇ। ਉਹ ਜਨਾਨੀ ਸਾਡੇ ਮਗਰ ਡਾਂਗਾ ਲੈ ਕੇ ਆਪਦੇ ਮੁੰਡੇ ਨੂੰ, ਆਪਦੇ ਘਰ ਵਾਲੇ ਨੂੰ ਪੈ ਗਈ। ਅਸੀਂ ਉਹਨਾਂ ਨੂੰ ਫਿਰ ਕੁਛ ਨਹੀਂ ਕੀਤਾ ਜੀ। ਅਸੀਂ ਸਾਰੇ ਵਿਹੜੇ ਨੇ ਰਲ ਕੇ ਆਪਦੀ ਰਾਇ ਕਰਕੇ ਅਸੀਂ ਐਪਲੀਕੇਸ਼ਨ ਦੇਤੀ ਥਾਣੇ ਦੇ ਵਿੱਚ SHO ਸਾਹਿਬ ਨੂੰ। ਉਹ ਕਹਿੰਦੇ ਵੀ ਹਜੇ ਵੋਟਾਂ ਦਾ ਮਸਲਾ ਸੀ, ਤੁਹਾਡੀ 3 ਤਰੀਕ ਤੱਕ ਗੱਲ ਸੁਣਾਂਗੇ, ਵੀ ਤੁਸੀਂ ਓਨਾ ਚਿਰ ਟਿਕ ਜਾਓ, ਬੰਦੇ ਆਉਂਦੇ ਨੇ ਉਹਨਾਂ ਨੂੰ ਵਾਪਸ ਕਰ ਦਿਓ। ਠੀਕ ਹੈ ਜੀ। ਅਸੀਂ ਬੰਦਿਆਂ ਨੂੰ ਆਉਂਦਿਆਂ ਨੂੰ ਮੋੜਦੇ ਰਹੇ ਵੀ ਭਾਈ ਤੁਸੀਂ ਇੱਥੇ ਗਲਤ ਧੰਦਾ ਹੁੰਦਾ, ਤੁਸੀਂ ਨਾ ਆਵੋ ਜੀ। ਇਹਨਾਂ ਨੇ ਸਾਡੀ ਸੁਣਨ ਦੀ ਬਜਾਏ ਉਸ ਜਨਾਨੀ ਤੋਂ ਪੈਸੇ ਲੈ ਕੇ ਸਾਡੇ 'ਤੇ ਕਾਰਵਾਈ ਕਰਤੀ।
ਫਿਰ?
ਸਾਡੇ 'ਤੇ ਕਾਰਵਾਈ ਕੀ ਕੀਤੀ ਜੀ? ਸਾਡੇ ਬੱਚੇ ਸੀ ਜਿਹੜੇ ਦੋ, ਰੋਕਦੇ ਸੀ ਆਏ ਬੰਦਿਆਂ ਨੂੰ। ਉੱਥੇ ਸਾਡੇ ਮੁਹੱਲੇ ਦੇ ਵਿੱਚ ਨਾ ਇਹਨਾਂ ਨੇ ਇੱਕ ਬੰਦਾ ਭੇਜਤਾ CID ਅਫਸਰ। CID ਅਫਸਰ ਭੇਜਤਾ, ਕਹਿੰਦੇ ਵੀ ਤੂੰ ਜਾ ਉੱਥੇ, ਤੈਨੂੰ ਘੇਰਨਗੇ, ਫਿਰ ਆਪਾਂ ਪਰਚਾ ਪਾਵਾਂਗੇ ਇਹਨਾਂ 'ਤੇ। ਉਸ ਅਫਸਰ ਨੂੰ ਸਾਡੇ ਬੱਚਿਆਂ ਨੇ ਦੱਸ ਪੁੱਛ ਕੀਤੀ, ਅਸੀਂ ਮਾਈਆਂ ਵੀ ਸੀ ਵਿੱਚ। ਅਸੀਂ ਆਖਿਆ ਵੀ ਵੀਰੇ, ਤੂੰ ਕੀ ਕਰਨ ਆਇਆ? ਉਹ ਅਫਸਰ ਲਿਆ ਭੱਜ, ਸਾਡੇ ਜਵਾਕਾਂ ਨੇ ਉਹ ਬਾਹਾਂ ਤੋਂ ਫੜ ਲਿਆ। ਉਹ ਕਹਿੰਦਾ ਵੀ ਮੈਂ ਕੈਂਸਰ ਦਾ ਮਰੀਜ਼ ਹਾਂ। ਅਸੀਂ ਉਹਨੂੰ ਬਹਾ ਲਿਆ, ਚਾਹ ਵੀ ਪਿਆਈ, ਬਹਾਇਆ, ਪਾਣੀ ਵੀ ਪਿਆਇਆ, ਵੀਰੇ ਤੁਸੀਂ ਆਪਦੇ ਇੱਕ ਘਰ ਦੇ ਮੈਂਬਰ ਨੂੰ ਬੁਲਾ ਲਓ ਤੇ ਵੀ ਤੁਹਾਨੂੰ ਲੈ ਜੂਗਾ। ਉਹਨਾਂ ਨੇ 112 'ਤੇ ਫੋਨ ਮਾਰਿਆ ਜੀ। 112 'ਤੇ ਇੱਥੋਂ ਬਰਨਾਲੇ ਤੋਂ ਪੁਲਿਸ ਬੁਲਾ ਲਈ। ਨਾਲੇ ਤਾਂ ਸਾਡੀਆਂ ਨੂੰਹਾਂ ਦੇ ਛਿੱਤਰ ਲਾਏ ਉਹਨਾਂ ਨੇ, ਮੂੰਹ ਕੁੱਟੇ, ਨਾਲੇ ਮੁੰਡਿਆਂ ਦੇ ਕੁੱਟੇ, ਨਾਲੇ ਉਲਟਾ ਜਾ ਕੇ ਉਹਨੇ CID ਅਫਸਰ ਨੇ ਕਹਿਤਾ ਮੇਰਾ 5000 ਰੁਪਇਆ ਕੱਢ ਲਿਆ ਤੇ ਨਾਲੇ ਮੇਰੀ ਬੇਇੱਜ਼ਤੀ ਕੀਤੀ, ਮੇਰੇ ਛਿੱਤਰ ਮਾਰੇ। ਮਸਲਾ ਸਾਡੇ ਘਰ ਦਾ ਗਾ ਤੇ ਪਾਤਾ ਰਾਜਗੜ੍ਹ ਰੋਡ ਵੀ ਅਸੀਂ ਰਾਜਗੜ੍ਹ ਰੋਡ 'ਤੇ ਮੈਂ ਰੇਡ ਕਰਨ ਗਿਆ ਸੀ ਤੇ ਦੇਖਭਾਲ ਤੇ ਜਣੇ ਵੀ ਉੱਥੋਂ ਮੈਨੂੰ ਰੋਡ ਤੋਂ ਫੜ ਕੇ ਇਹਨਾਂ ਨੇ ਕੁੱਟਮਾਰ ਕੀਤੀ। ਕੋਈ ਕੁੱਟਿਆ ਨਹੀਂ, ਕੋਈ ਮਾਰਿਆ ਨਹੀਂ ਜੀ। ਅਫਸਰ ਤੇ ਕਿਹੜਾ ਪਾ ਸਕਦਾ ਜੀ ਜੇਬ ਨੂੰ ਹੱਥ? ਅੱਜ ਤਾਂ ਮੈਂ ਅੱਕ ਕੇ ਫਿਰ ਇੱਥੇ ਆਈ। ਕੱਲ੍ਹ ਅਸੀਂ ਇੱਥੇ ਭਾਲ ਕੇ ਬਾਗੇ, 20,000 ਰੁਪਇਆ ਤਿਆਰ ਸੀ ਸਾਡੇ ਕੋਲੇ। ਕੱਲ੍ਹ ਛੁੱਟੀ ਸੀ ਜੀ, ਸਾਨੂੰ ਇਹ ਅਫਸਰ ਮਿਲੇ ਨਹੀਂ।
ਅੱਜ ਕਿੱਥੇ ਫੜਾਏ ਵੀ ਇਹ? ਕਿੰਨੇ ਪੈਸੇ, ਕਿੰਨੇ?
ਹਾਂਜੀ, ਅੱਜ ਥਾਣੇ ਦੇ ਵਿੱਚ ਅੱਜ 10,000 ਰੁਪਇਆ ਦਿੱਤਾ ਇਹਨੂੰ।
ਮੌਕੇ 'ਤੇ ਫੜ ਲਏ ਸੀ ਨੇ?
ਹਾਂਜੀ ਹਾਂ, ਫੜ ਕੇ ਗੱਡੀ ਦੇ ਕਾਊਂਟਰ 'ਤੇ ਰੱਖ ਲਿਆ, ਗੱਡੀ ਲੈ ਕੇ ਬਾਹਰ ਨਿਕਲਿਆ। ਜਦੋਂ ਅਸੀਂ ਫੋਨ ਕੀਤਾ ਵੀ ਅਸੀਂ ਜੀ ਤੁਹਾਨੂੰ ਮਿਲਣਾ ਹੈ, ਤੇ ਉਹਨੇ ਗੱਡੀ ਬਾਹਰ ਕੱਢੀ, ਥਾਣੇ ਦੇ ਅੱਗੇ ਹੀ, ਜਮਾਂ ਅੱਗੇ ਹੀ ਫੜ ਲਿਆ ਥਾਣੇ ਦੇ।
ਹੁਣ ਤੁਸੀਂ ਖੁਸ਼ ਹੋ ਕਿ ਪੁਲਿਸ ਨੇ ਕਾਰਵਾਈ ਕਰਤੀ?
ਹਾਂਜੀ, ਧੰਨਵਾਦ ਹੈ ਇਹਨਾਂ ਦਾ। ਸਾਡੇ ਬੱਚਿਆਂ ਦੀ ਵੀ ਸੁਣਵਾਈ ਹੋ ਗਈ, ਸਾਡੀ ਵੀ ਸੁਣਵਾਈ ਹੋ ਗਈ। ਸਾਨੂੰ ਘਰੇ ਨਹੀਂ ਸੀ ਵੜਨ ਦਿੱਤਾ। ਜਾ ਕੇ ਦੇਖ ਲਓ, ਸਾਡੇ ਸਾਰੇ ਘਰਾਂ ਨੂੰ ਜਿੰਦੇ, 15 ਘਰਾਂ ਨੂੰ ਜਿੰਦੇ ਲੱਗੇ ਹੋਏ ਨੇ। ਬੁੜੀਆਂ ਸਗੋਂ ਉਲਟੇ ਮੇਰੇ ਬੱਚਿਆਂ ਨੂੰ ਗਾਲਾਂ ਕੱਢਦੀਆਂ ਨੇ ਵੀ ਤੁਸੀਂ ਫੜਿਆ ਹੋ ਤਾਂ ਸਾਡੇ ਤੇ ਕਾਰਵਾਈ ਹੁੰਦੀ ਹੈਗੀ। ਸਾਡੀਆਂ ਬਹੂਆਂ 3-3 ਘੰਟੇ ਥਾਣੇ ਦੇ ਵਿੱਚ ਬਹਾ ਕੇ ਰੱਖੀਆਂ ਇਸ ਬੰਦੇ ਨੇ, ਨਿਰਮਲ ਸਿੰਘ ਨੇ। ਸਿਰ ਖੁਦ ਮੈਨੂੰ ਨਹੀਂ 5 ਦਿਨ ਘਰੇ ਵੜਨ ਦਿੰਦਾ ਹਜੇ। ਇਹਦੇ ਵਿਚਾਰੇ ਦੇ ਬੱਚੇ ਲੋਹਾ ਖੇੜੇ ਬੈਠੇ ਨੇ। ਆ ਜਿਹੜੇ ਮੁੰਡੇ ਨੇ ਅੱਜ ਦਾ ਮੈਂ ਤਿਆਰ ਕਰਕੇ ਦਿੱਤਾ 10,000 ਰੁਪਇਆ। ਬਹੁਤ ਇਸ ਬੰਦੇ ਨੇ ਸਾਨੂੰ 5 ਦਿਨ ਹੋ ਗਏ ਬਾਹਣੇ ਪਾ ਰੱਖਿਆ, ਇੰਨਾ ਚੱਕਰਾਂ 'ਚ ਪਾਇਆ। ਉਹਦੀ ਕਹਿੰਦਾ ਗੱਡੀ ਲੈ ਕੇ ਆਉਣਾ, ਹੂਟਰ ਮਾਰੂੰਗਾ, ਸਾਰੀਆਂ ਬੁੜੀਆਂ ਨੂੰ ਚੱਕ ਕੇ ਲੈ ਕੇ ਜਾਊ। ਦੋ ਬੁੜੀਆਂ ਤਾਂ ਸਾਡੀਆਂ ਗੱਡੀ ਦੇ ਵਿੱਚ ਸਿੱਟ ਲਿਆ ਗੁੱਤ ਫੜ ਕੇ।
ਇਹ ਥਾਣਾ ਧਨੌਲਾ ਵਿਖੇ ਤਾਇਨਾਤ ਆ ਜੀ ਐਸਆਈ ਨਿਰਮਲ ਸਿੰਘ। ਰਾਜੇਸ਼ ਕੁਮਾਰ ਇੱਕ ਮੁੰਡਾ ਧਨੌਲੇ ਦੇ ਰਹਿਣ ਵਾਲਾ ਹੈ। ਉਹਦੇ ਰਿਸ਼ਤੇਦਾਰਾਂ ਦੇ ਅਗੇਂਸਟ FIR number 75/24 registered ਹੋਈ ਸੀ। ਇਹ ਉਹਦੇ ਘਰ ਗਿਆ, ਉਹਨੂੰ ਥ੍ਰੈਟ ਕੀਤਾ, ਉਹਨੂੰ ਕਹਿੰਦਾ ਵੀ 10,000 ਰੁਪਏ ਮੈਨੂੰ ਦੇ, ਨਹੀਂ ਤੈਨੂੰ ਮੁਕੱਦਮੇ 'ਤੇ ਨਾਮਜ਼ਦ ਕਰ ਦੂੰਗਾ ਮੈਂ। ਉਹ ਫਿਰ ਬੰਦਾ 10,000 ਦੇਣ ਦੀ ਆਪਣੇ ਕੋਲ ਇਹਨੇ ਆ ਕੇ ਕੰਪਲੇਂਟ ਕੀਤੀ ਜੀ, ਜਿਹਦੇ ਅਗੇਂਸਟ ਅੱਜ ਅਸੀਂ ਇਹਨੂੰ ਰੈੱਡ ਹੈਂਡਡ ਟਰੈਪ ਲਗਾ ਕੇ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਅਰੈਸਟ ਕੀਤਾ ਜੀ। ਇਹਦੇ ਖਿਲਾਫ ਮੁਕੱਦਮਾ ਨੰਬਰ 23 ਮਿਤੀ 11/24 ਥਾਣਾ ਵਿਜੀਲੈਂਸ ਬਿਊਰੋ ਪਟਿਆਲਾ ਰੇਂਜ ਪਟਿਆਲਾ ਵਿਖੇ ਰਜਿਸਟਰ ਕਰ ਲਿਆ ਜੀ। ਤਫਤੀਸ਼ ਜਾਰੀ ਹੈ।
ਇਹਦੀ ਪਹਿਲਾਂ ਵੀ ਸਰ ਕੋਈ ਇਸ ਤਰ੍ਹਾਂ ਕੋਈ ਗੱਲ?
ਨਹੀਂ ਜੀ ਨਹੀਂ, ਪਹਿਲਾਂ ਕੋਈ ਇਹਦੇ ਬਾਰੇ ਸਾਡੇ ਕੋਲ ਅੱਜ ਤੱਕ ਇਹਦੇ ਖਿਲਾਫ ਕੋਈ ਹੈ ਨਹੀਂ ਜੀ ਕਰਪਸ਼ਨ ਜੀ।
ਕਿਸ ਮਸਲੇ 'ਚ ਸਰ ਉਹਨੇ ਪੈਸੇ ਮੰਗੇ ਸੀ?
ਇਹਦੇ ਮਤਲਬ ਭਾਣਜੇ ਦੇ ਖਿਲਾਫ ਹੈ ਜੀ। FIR number 75/24 ਥਾਣਾ ਧਨੌਲਾ ਵਿਖੇ ਰਜਿਸਟਰਡ ਹੋਈ ਸੀ ਜੀ, ਜਿਹਦੀ ਤਫਤੀਸ਼ ASI Nirmal Singh ਕਰ ਰਿਹਾ ਸੀ ਜੀ। ਉਹ ਇਹ ਉਹਨੂੰ ਵਿੱਚ ਫਸਾਉਣਾ ਚਾਹੁੰਦਾ ਜੀ, ਨਾਮਜ਼ਦ ਕਰਦਾ ਸੀ ਜੀ, ਸਿਰਫ ਪੈਸੇ ਲੈਣ ਦੇ ਮਕਸਦ ਦੇ ਨਾਲ। ਉਹ ਪੈਸੇ ਲੈਣ ਜਦੋਂ ਇਹ ਬੰਦਾ ਉਹਦੇ ਘਰ ਗਿਆ, 10,000 ਰੁਪਏ ਦੀ ਡਿਮਾਂਡ ਕੀਤੀ ਜੀ। ਉਹ ਬੰਦਾ ਅੱਜ ਸਾਡੇ ਕੋਲ ਚੱਲ ਕੇ ਆਇਆ ਜੀ, ਸ਼ਿਕਾਇਤ ਦਿੱਤੀ ਆ ਤਾਂ ਉਹਨੂੰ ਰੈੱਡ ਹੈਂਡ ਟਰੈਪ ਕਰਕੇ ਉਹਨੂੰ ਅਰੈਸਟ ਕਰ ਲਿਆ ਜੀ।